ਜਿਵੇਂ ਕੋਈ ਨਾ ਦਰਿਆ ਦੇ ਵਿੱਚ ਲੰਘਿਆ ਤੇ ਡੁੱਬਣ ਲੱਗਾ ਤੇ ਕਹਿੰਦਾ ਖਵਾਜਾ ਸਾਹਿਬ ਬੇੜਾ ਬੰਨੇ ਲਾ ਦੇ, ਮੈਂ ਦੇਗ ਦਊਂਗਾ ਚੌਲਾਂ ਦੀ। ਮਤਬਲੀ ਸੀ, ਗੁੱਸਾ ਨਾ ਕਰਿਓ, ਠੀਕ ਹੈ, ਆਪਾਂ ਜਾਣੇ ਚੁਪਹਿਰਾ ਸਾਹਿਬ ਤੇ ਬਾਣੀ ਰਜ ਰਜ ਕੇ ਪੜੋ। ਸਿੱਖ ਦਾ ਜੀਵਨ ਹੀ ਬਾਣੀ ਹੈ, ਮਹਾਰਾਜ ਦੇ ਬਚਨ ਵੀ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਦ ਜਲ ਕੋ ਮੀਨ। ਪਰ ਠੇਕਾ ਨਾ ਕਰਿਓ ਕਦੇ। ਅਸੀਂ ਪਹਿਲਾਂ ਠੇਕਾ ਕਰਦੇ ਹਾਂ ਵੀ ਬਾਬਾ ਇੰਨੇ ਪਾਠ ਕਰੂੰ, ਆਹ ਕੰਮ ਕਰਕੇ ਦੇ, ਆਖੋ ਸਤਨਾਮ ਸ੍ਰੀ। ਨਾ ਨਾ ਇਦਾਂ ਨਾ ਕਰਿਆ ਕਰੋ ਵੀ ਮੈਂ 40 ਦਿਨ ਪਾਠ ਕਰਨਾ, ਮੇਰਾ ਆਹ ਕੰਮ ਹੋ ਜੇ। ਜਦੋਂ ਸ਼ਬਦ ਪੜੋਗੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਬਿਨ ਬੋਲਿਆਂ ਸਭ ਕਿਛ ਜਾਣਦਾ ਕਿਸੇ ਆਗੈ, ਜਿੰਨੇ ਬਿਨਾਂ ਮੰਗਿਆਂ ਤੋਂ ਅੱਖਾਂ ਦਿੱਤੀਆਂ, ਨੱਕ ਦਿੱਤਾ, ਕੰਨ ਦਿੱਤੇ, ਸੋਹਣੀ ਜੀ ਦੇਹੀ ਦਿੱਤੀ, ਕਿਤੇ ਹੋਰ ਨਾ ਕੁਝ ਦੇਣਗੇ, ਆਖੋ ਸਤਨਾਮ। ਤੁਹਾਨੂੰ ਚੇਤਾ ਆਪਾਂ ਸਾਰਿਆਂ ਨੂੰ ਵੀ ਆਪਾਂ ਮੰਗਿਆ ਹੈ ਵੀ ਮੇਰਾ ਰੰਗ ਗੋਰਾ ਹੋਵੇ, ਮੈਨੂੰ ਇਦਾਂ ਦੀਆਂ ਅੱਖਾਂ ਮਿਲਣ, ਇਦਾਂ ਜੇ ਮਾਲਕ ਨੇ ਦਿੱਤਾ ਹੀ ਆ। ਰਮਈਆ ਕੇ ਗੁਣ ਚੇਤ ਮਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸਿੰਗਾਰਿਆ ਗਰਭ ਅਗਨ ਮੈਂ। ਉਹ ਕਹਿੰਦਾ ਖਵਾਜਾ ਸਾਹਿਬ ਬੰਨੇ ਲਾ ਦੋ, ਦੇਗ ਦਊਂਗਾ। ਜਦੋਂ ਬੰਨੇ ਜੇ ਤੇ ਆ ਗਿਆ, ਲੱਖ ਲੱਖ ਪਾਣੀ ਰਹਿ ਗਿਆ ਤੇ ਪਿੱਛਾ ਭੌਂਕੇ ਕਹਿੰਦਾ ਕਿਹੜਾ ਖਵਾਜਾ ਤੇ ਕਿਹੜੀਆਂ ਦੇਗਾਂ। ਤੇ ਉਹਨਾਂ ਨੇ ਫੇਰ ਧੂ ਕੇ ਸੁੱਟ ਲਿਆ ਥੱਲੇ। ਜਦੋਂ ਦੋ ਕੁ ਗੋਤੇ ਦਿੱਤੇ, ਕਹਿੰਦਾ ਕਿਉਂ ਮਾਰਨ ਲੱਗਾ ਖਵਾਜਾ ਸਾਹਿਬ, ਗੱਲ ਤੇ ਸੁਣ ਲਓ। ਕਹਿੰਦੇ ਫੇਰ ਕਹਿ ਕਰਾਂ ਕਰ ਟੀਚਰ ਹੋਣਾ। ਕਹਿੰਦਾ ਟੀਚਰ ਥੋੜੀ ਨਾ ਕੀਤੀ, ਯੂ ਟਰਨ ਮਾਰ ਗਿਆ। ਕਹਿੰਦਾ ਮੈਂ ਤਾਂ ਇਹ ਪੁੱਛਿਆ ਸੀ ਵੀ ਕਿਹੜਾ ਖਵਾਜਾ ਕਿਹੜੀਆਂ ਦੇਗਾਂ, ਮਤਲਬ ਚੌਲ ਲੂਣ ਵਾਲੇ ਕਿ ਮਿੱਠੇ ਦਵਾਂ। ਅਸੀਂ ਉਹ ਲੋਕ ਹਾਂ, ਕੋਈ ਹੰਨੇ ਦੀ, ਕੋਈ ਬੰਨੇ ਦੀ, ਕੋਈ ਪਹਾੜਾਂ ਵਾਲੇ ਰੰਨੇ ਦੀ, ਕੋਈ ਢੋਲ ਢਮੱਕਾ ਸਰਵਰ ਦਾ, ਵਿੱਚ ਖਿਦਮਤ ਬਾਬੇ ਨਾਨਕ ਦੀ। ਐਤਵਾਰ ਬਾਬੇ ਨਾਨਕ ਦਾ ਰੱਖ ਲਿਆ, ਬਾਕੀ ਸੋਮ ਮੰਗਲ ਬੁੱਧ ਵੀਰ ਸਭ ਵੰਡੇ, ਆਖੋ ਸਤਨਾਮ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਟ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਉਹ ਕਿਸੇ ਨੇ ਬੜੀ ਸੋਹਣੀ ਕਮੇਡੀ ਕੀਤੀ। ਉਹ ਇਕੱਠੇ ਬੈਠੇ ਹੁੰਦੇ, ਉਹ ਕਹਿੰਦਾ ਵੀ ਆਹ ਵਾਰ ਮੈਂ ਲੈ ਲਿਆ, ਆਹ ਮੈਂ ਲੈ ਲਿਆ। ਕਹਿੰਦਾ ਤਿੰਨ ਕਿ ਇਹਨਾਂ ਨੂੰ ਦੇ ਦਿਓ, ਕਿਤੇ ਕਮਾਈ ਵੀ ਕਰਨ ਫੇਰ ਹੀ ਕੁਝ ਲਿਆਉਣਗੇ। ਇਸ ਕਰਕੇ ਉਹਨਾਂ ਮੰਗਲਵਾਰ, ਵੀਰਵਾਰ ਤੇ ਸ਼ਨੀ ਤੇ ਇਹ ਐਤ ਚਾਰ ਲੈ ਲਏ, 3 ਦਿਨ ਤੁਹਾਨੂੰ ਦਿੱਤੇ ਵੀ ਦਿਹਾੜੀ ਦੱਪਾ ਕਰੋ, ਕਮਾਓ ਤੇ ਬਾਕੀ ਸਾਨੂੰ ਲਿਆ ਕੇ ਦੇ ਦਿਓ। ਸੋ ਇਹ ਸੱਚਾਈ ਹੈ।